ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਬਾਗੀ ਕਾਫਲੇ ਦੇ ਭਾਗ ਨੌਵੇਂ ਬਾਰੇ। ਸੋ ਭਾਗ ਅੱਠਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜੀ ਕੰਮੋਂ ਹੁੰਦੀ ਹੈ ਨੈਬੇ ਚੰਡਾਲ ਤੋਂ ਦੁਖੀ ਹੋ ਕੇ ਇੱਕ ਸਾਧ ਦੇ ਡੇਰੇ ਵਿੱਚ ਚਲੀ ਜਾਂਦੀ ਹੈ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਸੋ ਹੁਣ ਜਿਹੜਾ ਸਾਧ ਹੈ ਉਹ ਕੰਮੋਂ ਨੂੰ ਪੁੱਛਦਾ ਹੈ, ਕਹਿੰਦਾ ਵੀ ਬੀਬਾ ਕਿਹੜੇ ਪਿੰਡ ਹੈ ਬੀਬੀ ਤੇਰੇ ਪੇਕੇ? ਬਾਬਾ ਜੀ ਮੇਰੇ ਪੇਕੇ ਜ਼ਹਿਰੀ ਟੁੱਕਰ ਨੇ। ਅੱਛਾ ਅੱਛਾ, ਜਿੱਥੇ ਸੰਤ ਟੁੱਕੜਦਾਸ ਮਹੰਤ ਨੇ। ਹਾਂਜੀ ਬਾਬਾ ਜੀ। ਲਓ ਜੀ ਮਾਤਾ ਜੀ ਦੁੱਧ ਪੀਓ ਜੀ। ਚੇਲਿਆਂ ਨੇ ਦੁੱਧ ਦੇ ਕੌਲੇ ਦੋਹਾਂ ਨੂੰ ਫੜਾਉਂਦਿਆਂ ਕਿਹਾ, ਉਹ ਬਈ ਬੀਬੀਆਂ ਵਾਸਤੇ ਮਠਿਆਈ ਨਹੀਂ ਲਿਆਏ ਤੁਸੀਂ? ਬਾਬਾ ਜੀ ਧੱਕੜਦਾਸ ਲਈ ਆਉਂਦਾ ਜੀ, ਉਹ ਆ ਗਿਆ ਜੀ। ਚੇਲੇ ਨੇ ਪੌੜੀਆਂ ਵੱਲ ਇਸ਼ਾਰਾ ਕਰਦਿਆਂ ਕਿਹਾ, ਮਠਿਆਈ ਵਾਲਾ ਥਾਲ ਬੀਬੀਆਂ ਨੂੰ ਫੜਾਓ ਤੇ ਤੁਸੀਂ ਜਾਓ। ਕੰਮੋਂ ਨੇ ਸਾਧ ਦਾ ਪ੍ਰੇਮ ਵੇਖ ਕੇ ਆਪਣੇ ਨਾਲ ਸਾਰੀ ਹੱਡ ਬੀਤੀ ਸੁਣਾ ਦਿੱਤੀ। ਨੈਬੇ ਚੰਡਾਲ ਨੂੰ ਆਪਣੇ ਵੱਸ ਵਿੱਚ ਕਰਨ ਲਈ ਸਾਧ ਤੋਂ ਤਵੀਤ ਦੀ ਮੰਗ ਕੀਤੀ ਉਹਨੇ। ਬਾਬਾ ਜੀ ਕੋਈ ਇਹੋ ਜਿਹਾ ਤਵੀਤ ਕਰਕੇ ਦਿਓ ਜਿਹੜਾ ਕਿ ਨੈਬਾ ਮਗਰ ਮਗਰ ਤੁਰਿਆ ਫਿਰੇ, ਮੇਰੇ ਪੈਰਾਂ 'ਚ ਲਿਟਦਾ ਫਿਰੇ, ਉਹ ਆਪਦੀ ਰੰਨ ਵੰਨੀ ਤੇ ਹੋਰ ਤੀਵੀਆਂ ਵੱਲ ਝਾਕੇ ਵੀ ਨਾ। ਥੇ ਹੋਣਾ ਜਿਸ ਦਿਨ ਦਾ ਵਿਆਹ ਹੈ ਉਸ ਦਿਨ ਦਾ ਮੁੜ ਕੇ ਸਾਡੇ ਪਿੰਡ ਆਇਆ ਹੀ ਨਹੀਂ ਹੈਗਾ। ਬਾਬਾ ਜੀ ਤੁਹਾਡੀ ਮਹਿਮਾ ਸੁਣ ਕੇ ਤਾਂ ਮੈਂ ਤੁਹਾਡੇ ਦਰ ਤੇ ਆਈ ਹਾਂ। ਕਹਿੰਦੀ ਮੈਂ ਤਾਂ ਹੁਣ ਤੁਹਾਡੇ ਚਰਨਾਂ ਦਾ ਆਸਰਾ ਤੱਕਿਆ, ਕੋਈ ਇਹੋ ਜਿਹੀ ਚੌਂਕੀ ਚੁੰਕੀ ਸਿੱਟੋ ਜਿਹੜਾ ਕਿ ਮੈਨੂੰ ਛੱਡ ਕੇ ਹੀ ਨਾ ਜਾਵੇ। ਬੀਬਾ ਹੋ ਤਾਂ ਸਭ ਕੁਝ ਜਾਊਗਾ, ਪਰ ਸਾਡੇ ਕੁਝ ਬਚਨ ਮੰਨਣੇ ਪੈਣਗੇ ਤੈਨੂੰ। ਜੇ ਤਾਂ ਭਾਈ ਤੁਹਾਨੂੰ ਮਨਜ਼ੂਰ ਹੈ ਤਾਂ ਹਾਂ ਕਰਿਓ, ਜੇ ਨਹੀਂ ਫਿਰ ਆਪਣੇ ਘਰ ਨੂੰ ਜਾਓ। ਨਹੀਂ ਨਹੀਂ ਬਾਬਾ ਜੀ, ਇਉਂ ਨਾ ਕਹੋ ਜੀ, ਅਸੀਂ ਤਾਂ ਤੁਹਾਡਾ ਹਰ ਹੁਕਮ ਸਿਰ ਮੱਥੇ ਮੰਨਾਂਗੀਆਂ ਬਾਬਾ ਜੀ, ਤੁਸੀਂ ਹੁਕਮ ਕਰੋ ਬਾਬਾ ਜੀ। ਮਾਂ ਧੀ ਨੇ ਸਾਧ ਅੱਗੇ ਹੱਥ ਬੰਨ੍ਹ ਕੇ ਰਜ਼ੋਈ ਕੀਤੀ, ਬੀਬੀਓ ਤੁਹਾਨੂੰ ਮੇਰੇ ਭੋਰੇ ਵਿੱਚ ਮੇਰੇ ਕੋਲ ਪੰਜ ਦਿਨ ਪੰਜ ਰਾਤਾਂ ਰਹਿਣਾ ਪਊਗਾ, ਕਿਉਂ ਮਨਜ਼ੂਰ ਹੈ ਬੀਬਾ? ਬਾਬਾ ਜੀ ਫੇਰ ਘਰੇ ਨਹੀਂ ਸਰਨਾ, ਪਸ਼ੂਆਂ ਵਾਲਾ ਨਿਰੇ ਪੱਠੇ ਦਾ ਔਖਾ ਹੋ ਜੂ, ਸਾਡੀ ਤਾਂ ਮੈਂਹ ਅੱਜ ਪਲਕ 'ਚ ਸੂਣ ਵਾਲੀ ਐ। ਇਉਂ ਕਰ ਫਿਰ ਬੀਬੀ, ਜੇ ਘਰੇ ਨਹੀਂ ਸਰਦਾ ਤਾਂ ਇਸ ਲੜਕੀ ਨੂੰ ਇੱਥੇ ਹੀ ਛੱਡ ਜਾ, ਛੇਵੇਂ ਦਿਨ ਮੈਂ ਆਪ ਹੀ ਜਾ ਕੇ ਇਹਨੂੰ ਪਿੰਡ ਛੱਡ ਆਊਂ। ਕਿਉਂ ਕੁੜੇ ਕਰਮਜੀਤ, ਠੀਕ ਹੈ ਜਿਵੇਂ ਬਾਬੇ ਕਹਿੰਦੇ ਨੇ? ਠੀਕ ਹੈ ਬੇਬੇ, ਮੈਂ ਜਾਵਾਂ ਫਿਰ ਪਿੰਡ ਨੂੰ। ਚੰਗਾ ਫਿਰ ਬੇਬੇ ਤੂੰ ਤਾਂ ਜਾ ਪਿੰਡ ਨੂੰ, ਮੈਂ ਇੱਥੇ ਸੰਤਾਂ ਦੀ ਸੇਵਾ ਵਿੱਚ ਰਹਿ ਜਾਂਦੀ ਹਾਂ। ਕੰਮੋ ਦੀ ਬੇਬੇ ਕੰਮੋ ਨੂੰ ਸੰਤਾਂ ਕੋਲ ਛੱਡ ਕੇ ਆਪਣੇ ਪਿੰਡ ਨੂੰ ਚਲੀ ਗਈ। ਰਾਤ ਦੇ ਦਸ ਵਜੇ ਸਨ। ਕੰਮੋ ਡੇਰੇ ਦਾ ਲੰਗਰ ਪਕਾ ਕੇ ਅਤੇ ਸਾਧਾਂ ਦੇ ਜੂਠੇ ਭਾਂਡੇ ਮਾਂਜ ਕੇ ਸੇਵਾ ਤੋਂ ਅਜੇ ਵਿਹਲੀ ਹੋਈ ਸੀ, ਜਦੋਂ ਚੇਲੇ ਧਾਕੜ ਦਾਸ, ਜਿਸ ਨੇ ਆਪਣੀਆਂ ਸਿੱਲੀਆਂ ਪੁੱਟ-ਪੁੱਟ ਕੇ ਕੋਬਰੇ ਨਾਗ ਦੀ ਜੀਭ ਵਰਗੀਆਂ ਕਰ ਰੱਖੀਆਂ ਸਨ, ਉਸ ਨੇ ਆ ਕੇ ਕੰਮੋ ਨੂੰ ਕਿਹਾ ਵੀ ਬੀਬੀ ਤੈਨੂੰ ਸੰਤ ਬੁਲਾਉਂਦੇ ਨੇ, ਕਿੱਥੇ ਨੇ ਵੱਡੇ ਬਾਬੇ? ਬਾਬਾ ਜੀ ਤਾਂ ਭੌਰੇ ਵਿੱਚ ਆਪਣੇ ਆਸਣ ਉੱਤੇ ਲੰਬੇ ਪਏ ਨੇ। ਚੰਗਾ ਵੀਰਾ ਮੈਂ ਜਾਨੀ ਆਂ, ਕਹਿ ਕੇ ਕੰਮੋ ਪੌੜੀ ਉਤਰ ਕੇ ਭੋਰੇ ਵਿੱਚ ਚਲੀ ਗਈ। ਸਾਧ ਪਲੰਗ ਉੱਤੇ ਪਿਆ ਪਹਿਲਾਂ ਹੀ ਗੁਲਕੰਦ ਨਾਲ ਸੰਖੀਆਂ ਤੇ ਮੋਤੀ ਭਸਮ ਖਾ ਕੇ ਕੰਮੋ ਨੂੰ ਉਡੀਕ ਰਿਹਾ ਸੀ। ਕੰਮੋ ਨੂੰ ਬਾਂਹ ਤੋਂ ਫੜ ਕੇ ਆਪਣੀ ਬੁੱਕਲ ਵਿੱਚ ਬਿਠਾ ਕੇ ਝੂਟੇ ਲੈਣ ਲੱਗ ਪਿਆ।
ਪਲੰਘ ਚਾਰ ਫੁੱਟ ਚੌੜਾ ਤੇ ਸਾਢੇ ਛੇ ਫੁੱਟ ਲੰਬਾ ਸੀ। ਚਾਰੇ ਖੁੰਝਿਆਂ ਤੋਂ ਸੰਗਲਾਂ ਨਾਲ ਝੂਲੇ ਵਾਂਗ ਲਟਕਾਇਆ ਹੋਇਆ ਸੀ ਉਹ। ਬਾਬਾ ਜੀ, ਤੁਸੀਂ ਸਾਧ ਸੰਤ ਹੋ, ਇਹੋ ਜਿਹੀਆਂ ਹਰਕਤਾਂ ਕਿਉਂ ਕਰਦੇ ਹੋ? ਮੈਂ ਤਾਂ ਤੁਹਾਨੂੰ ਰੱਬ ਸਮਝ ਕੇ ਤੁਹਾਡੇ ਕੋਲ ਆਈ ਹਾਂ, ਤੁਹਾਡੀ ਸੇਵਾ ਕਰਨ ਲਈ ਕੋਲ ਰਹੀ ਹਾਂ। ਫਿਰ ਹੁਣ ਸਾਡੀ ਸੇਵਾ ਕਰ, ਜੇ ਕੁਝ ਲਾਹਾ ਖੱਟਣਾ ਹੈ ਤਾਂ ਫਲ ਪ੍ਰਾਪਤ ਕਰਨਾ ਹੈ ਤਾਂ, ਤੇ ਫੇਰ ਤੈਨੂੰ ਫਰਕ ਕੀ ਪੈਂਦਾ ਹੈ? ਤੂੰ ਤਾਂ ਕਹਿੰਦਾ ਵੀ ਇੱਕ ਜੀਟੀ ਰੋਡ ਵਾਂਗ ਹੈ, ਭਾਵੇਂ ਇੱਕ ਟਰੱਕ ਲੰਘ ਜਾਵੇ ਤੇ ਭਾਵੇਂ ਸੌ ਟਰੱਕ ਲੰਘ ਜਾਣ, ਸੜਕ ਨੂੰ ਕੋਈ ਫਰਕ ਨਹੀਂ ਪੈਂਦਾ। ਬੀਬਾ, ਜੇ ਤੂੰ ਸਾਡੀ ਆਤਮਾ ਹੀ ਨਾ ਖੁਸ਼ ਕੀਤੀ, ਮਨ ਹੀ ਨਾ ਖੁਸ਼ ਕੀਤਾ, ਤਾਂ ਫੇਰ ਦੱਸ ਅਸੀਂ ਤਕੜਾ ਤਵੀਤ ਕਿੱਥੋਂ ਕਰਕੇ ਦੇਵਾਂਗੇ? ਬੀਬਾ, ਇਹ ਸੇਵਾ ਹੈ ਸੇਵਾ, ਕਹਿੰਦਿਆਂ ਸਾਧ ਨੇ। ਉਧਰ ਅਰਸ਼ਦੀਪ ਕੌਰ ਅਰਸ਼ ਤੋਂ ਉਤਰੀ ਅਰਸ਼ੀ ਅਪਸਰਾ ਸੀ। ਸੱਚਮੁੱਚ ਅਰਸ਼ਦੀਪ ਅਰਸ਼ ਦਾ ਦੀਪ ਸੀ। ਅਰਸ਼ਦੀਪ ਕੌਰ ਧਰਤੀ ਤੇ ਚਮਕਣ ਵਾਲਾ ਸਰਗੀ ਦਾ ਤਾਰਾ ਸੀ। ਮਰਦ ਸਮਾਜ ਉਸ ਵੱਲ ਬੁਰੀ ਨਜ਼ਰ ਤੱਕਣੋਂ ਘਬਰਾਉਂਦਾ ਸੀ। ਉਸ ਨੂੰ ਤੱਕਣ ਵਾਲੇ ਮਨਚਲੇ ਉਸ ਨੂੰ ਚੋਰੀ ਛਿਪੇ ਤੱਕਦੇ ਸਨ। ਸਕੂਲ ਤੋਂ ਲੈ ਕੇ ਕਾਲਜ ਤੱਕ ਕਿਸੇ ਵਿਦਿਆਰਥੀ ਜਾਂ ਪ੍ਰੋਫੈਸਰ ਦੀ ਕਦੇ ਜੁਰਤ ਨਹੀਂ ਪਈ ਸੀ ਇਸ ਨੂੰ ਮਖੌਲ ਕਰਨ ਦੀ। ਕਾਲਜ ਦੇ ਮੁੰਡੇ ਕਈ ਵਾਰ ਆਪਸ ਵਿੱਚ ਦੀ ਗੱਲਾਂ ਵੀ ਕਰਦੇ ਸਨ ਵੀ ਕਿਉਂ ਓਏ ਸੁਖਦਰਸ਼ਨਾ, ਜੇ ਕਿਸੇ ਨੇ ਉਹ ਸ਼ੀਣੀ ਨੂੰ ਛੇੜ ਲਿਆ ਨਾ ਤਾਂ ਸਮਝ ਲਓ ਵੀ ਉਸ ਮਾੜੀ ਤਕਦੀਰ ਵਾਲੇ ਦੀ ਅਖਬਾਰ ਦੇ ਪਹਿਲੇ ਪੰਨੇ ਤੇ ਅੰਤਮ ਭੋਗ ਦੀ ਫੋਟੋ ਸਮੇਤ ਖਬਰ ਆਊਗੀ। ਕਾਲਜ ਦੇ ਬੌਸ ਇੰਦਰਜੀਤ ਨੇ ਕਿਹਾ। ਉਹ ਕਿਵੇਂ ਯਾਰ, ਮੈਂ ਕੁਝ ਸਮਝਿਆ ਨਹੀਂ, ਸੁਖਦਰਸ਼ਨ ਨੇ ਹੈਰਾਨੀ ਨਾਲ ਪੁੱਛਿਆ। ਓਏ ਇਹ ਜੰਗਲੀ ਸ਼ੇਰਨੀ ਐ, ਇਹ ਤਾਂ ਪਾੜ ਦੂਗੀ ਪਾੜ, ਇਹਦੀ ਝਾਕੜੀ ਨਹੀਂ ਵੇਖੀ ਕਿਵੇਂ ਖਾਣ ਵਾਲਿਆਂ ਵਾਂਗੂ ਝਾਕਦੀ ਐ ਯਾਰ। ਝਾਕੇ ਨਾ ਯਾਰ, ਨਿਹੰਗਣੀਆਂ ਇਉਂ ਹੀ ਝਾਕਦੀਆਂ ਹੁੰਦੀਆਂ ਨੇ, ਤਾਈਓ ਤਾਂ ਮੀਰ ਮੰਨੂ ਵਰਗੇ ਮੁਗਲ ਪਠਾਣ ਇਹਨਾਂ ਤੋਂ ਡਰਦੇ ਹੁੰਦੇ ਸੀ। ਇਹ ਵੀ ਤਾਂ ਨਿਹੰਗਣੀ ਐ, ਇਹ ਕਿਹੜਾ ਕਿਸੇ ਤੋਂ ਘੱਟ ਐ, ਇਹਨੇ ਵੀ ਅੰਮ੍ਰਿਤ ਨਿਹੰਗਾਂ ਦਾ ਛਕਿਆ। ਕੋਲ ਖੜੇ ਹਰਦੀਪ ਨੇ ਕਿਹਾ। ਤੈਨੂੰ ਕੀ ਨਿਸ਼ਾਨੀ ਐ ਇਹਦੀ ਵੀ ਇਹ ਨਿਹੰਗਣੀ ਐ? ਸੁਖਦਰਸ਼ਨ ਨੇ ਪੁੱਛਿਆ। ਸਿਰ ਉੱਤੇ ਜੂੜਾ ਕਰਕੇ ਪੱਗ ਨਿਹੰਗਣੀਆਂ ਬੰਨ੍ਹਦੀਆਂ ਨੇ। ਯਾਰ ਬੜੀ ਪਰਖ ਐ ਤੈਨੂੰ, ਬੌਸ ਨੇ ਮਖੌਲੀਆ ਲਹਿਜੇ ਨਾਲ ਕਿਹਾ। ਵੀਰ ਜੀ ਮੈਂ ਤੁਹਾਨੂੰ ਦੱਸਦਾ, ਇਹ ਕੁੜੀ ਬੱਬਰ ਖਾਲਸਾ ਜਥੇ ਦੀ ਮੈਂਬਰ ਹੈ। ਇਹਦਾ ਜੀਵਨ ਬਹੁਤ ਉੱਚਾ ਸੁੱਚਾ ਤੇ ਪਵਿੱਤਰ ਹੈ। ਇਹਨੂੰ ਦੁਨਿਆਵੀ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਸਰਦਾਰਾਂ ਦੇ ਮਹੇਸ਼ ਇੰਦਰ ਅੜਾਂਗ ਨੇ ਕਿਹਾ। ਯਾਰ ਮਹੇਸ਼ ਇੰਦਰ, ਤੈਨੂੰ ਕਿਵੇਂ ਜਾਣਕਾਰੀ ਇਹਦੇ ਬਾਰੇ? ਬਾਬਾਂ ਵਾਲੇ ਰਣਜੀਤ ਨੇ ਪੁੱਛਿਆ। ਸਾਡੇ ਪਿੰਡ ਕਹਿੰਦੇ ਵੀ ਇੱਕ ਘਰ ਹੈ, ਸਾਡੇ ਮਾਨਾਂ ਦੇ ਘਰਾਂ ਚੋਂ ਹੀ ਹੈ, ਉਹ ਬੱਬਰ ਖਾਲਸਾ ਨੇ। ਉਹਨਾਂ ਦਾ ਖਾਲਸਿਆਂ ਤੋਂ ਬਿਨਾਂ ਹੋਰ ਕਿਸੇ ਨਾਲ ਵਰਤ ਵਰਤਾ ਨਹੀਂ ਹੈਗਾ। ਲੋਹੇ ਦੇ ਭਾਂਡੇ ਹੀ ਘਰ ਵਿੱਚ ਵਰਤਦੇ ਨੇ, ਬੱਚਿਆਂ ਤੋਂ ਲੈ ਕੇ ਬੁੜਿਆਂ ਤੱਕ ਸਾਰੇ gurbani ਦੇ ਪੱਕੇ ਨਿਤਨੇਮੀ ਨੇ। ਜਦੋਂ ਇਹ ਕਿਤੇ ਸਿੰਘ ਸਿੰਘਣੀਆਂ ਇਕੱਠੇ ਹੋ ਜਾਣ ਤਾਂ ਗੁਰਮਤਿ ਦੀਆਂ ਗੱਲਾਂ ਹੀ ਕਰਦੇ ਨੇ, ਮਹੇਸ਼ ਇੰਦਰ ਨੇ ਬੱਬਰਾਂ ਬਾਰੇ ਵਿਸਥਾਰ ਨਾਲ ਦੱਸਦਿਆਂ ਕਿਹਾ। ਅਰਸ਼ਦੀਪ ਕੌਰ ਦਾ ਆਪਣੀਆਂ ਸਹੇਲੀਆਂ ਵਿੱਚ ਸਤਿਕਾਰ ਬਹੁਤ ਸੀ। ਸੂਹੇ ਬੁੱਲ੍ਹਾਂ ਉੱਤੇ ਉਹ ਮੁਸਕਰਾਹਟ ਹਰਦਮ ਬਖੇੜਦੀ ਸੀ। ਹੰਸੂ ਹੰਸੂ ਕਰਦੇ ਮੁਖੜੇ ਦਾ ਰੋਹਬ ਪਟਿਆਲੇ ਦੀ ਮਹਾਰਾਣੀ ਸਾਹਿਬ ਕੌਰ ਵਰਗਾ ਸੀ। ਤਿੱਖੇ ਨਕਸ਼, ਬਰੀਕ ਅੱਖਾਂ, ਥੋੜ੍ਹੇ ਜਿਹੇ ਉੱਚੇ ਅਤੇ ਵਿਰਲੇ ਦੰਦ ਸਨ। ਲੰਬਾ ਕੱਦ, ਖੁੱਲ੍ਹੇ ਹੱਡ ਪੈਰਾਂ ਦੀ ਸੀ। ਅਰਸ਼ਦੀਪ ਵੱਲ ਤੱਕਣ ਵਾਲੇ ਦਾ ਦਿਲ ਕੰਬਦਾ ਸੀ। ਅਰਸ਼ਦੀਪ ਕੌਰ ਨੂੰ ਆਪਣੀ ਸੁੰਦਰਤਾ ਉੱਤੇ ਕੋਈ ਮਾਣ ਨਹੀਂ ਸੀਗਾ। ਉਸ ਦਾ ਸੁਭਾਅ ਗੁੱਸਾਖੋਰ ਜ਼ਿਆਦਾ ਸੀ। ਸਮਾਜ ਦੇ ਲੱਚਰਪੁਣੇ ਤੋਂ ਉਸ ਨੂੰ ਬਹੁਤ ਨਫ਼ਰਤ ਸੀ। ਆਪਣੇ ਪਿਤਾ ਦੀ ਸ਼ਹੀਦੀ ਤੋਂ ਮਗਰੋਂ ਉਹਨੂੰ ਬਹੁਤ ਜ਼ਿਆਦਾ ਗੁੱਸਾ ਆਉਣ ਲੱਗ ਪਿਆ ਸੀ। ਉਹ ਆਪਣੇ ਨਿਸ਼ਾਨੇ ਉੱਤੇ, ਆਪਣੀ ਮੰਜ਼ਿਲ ਉੱਤੇ ਪਹੁੰਚਣ ਲਈ ਕਿਸੇ ਹਮਸਫਰ ਦੀ ਭਾਲ ਵਿੱਚ ਸੀ। ਦਿੱਲੀ ਵਿੱਚ ਸਿੱਖਾਂ ਦੇ ਹੋਏ ਸਰਕਾਰੀ ਕਤਲੇਆਮ ਨੇ ਅਰਸ਼ਦੀਪ ਕੌਰ ਦੇ ਅੰਦਰ ਭਾਂਬੜ ਬਾਲ ਰੱਖੇ ਸਨ। ਮਨ ਵਿੱਚ ਅਰਸ਼ਦੀਪ ਕੌਰ ਨੇ ਜੋ ਇੱਛਾ ਧਾਰੀ ਸੀ, ਉਹ ਇੱਛਾ ਰੱਬ ਨੇ ਪੂਰੀ ਕਰਤੀ ਸੀ।
ਅਰਸ਼ਦੀਪ ਕੌਰ ਨੂੰ ਮਨ ਚਾਹਿਆ ਹਮਸਫਰ ਮਿਲ ਗਿਆ ਸੀ। ਅਰਸ਼ਦੀਪ ਕੌਰ ਅਤੇ ਰਛਪਾਲ ਸਿੰਘ ਹਮਖਿਆਲੀ ਇਕੱਠੇ ਹੋ ਗਏ। ਸ਼ਕਤੀ ਤੇ ਸਿਮਰਨ ਦਾ ਸੁਮੇਲ ਹੋ ਗਿਆ, ਅੱਗ ਤੇ ਬਰੂਦ ਦਾ ਮੇਲ ਹੋ ਗਿਆ, ਸੂਰਜ ਤੇ ਕਿਰਨਾਂ ਦਾ ਸੰਜੋਗ ਹੋ ਗਿਆ। ਅਰਸ਼ਦੀਪ ਕੌਰ ਦੇ ਮੂੰਹ ਵੱਲ ਰਛਪਾਲ ਸਿੰਘ ਨੇ ਵਿਆਹ ਤੋਂ ਬਾਅਦ ਹੀ ਰੱਜ ਕੇ ਤੱਕਿਆ ਸੀ। ਉਸ ਨੇ ਮਨ ਹੀ ਮਨ ਵਿੱਚ ਅਰਸ਼ਦੀਪ ਦੇ ਰੂਪ ਦੀ ਸਿਫਤ ਕੀਤੀ ਸੀ। ਉਸ ਦੇ ਮਨ ਚੋਂ ਆਪ ਮੁਹਾਰੇ ਹੀ ਖੁਸ਼ੀ ਬੋਲ ਉੱਠੀ ਸੀ। ਰੱਬ ਨੇ ਮੇਰੇ ਲਈ ਮੇਰੀ ਜ਼ਿੰਦਗੀ ਨੂੰ ਰੁਸ਼ਨਾਉਣ ਲਈ ਵਾਕਿਆ ਹੀ ਅਰਸ਼ ਤੋਂ ਕੁਦਰਤੀ ਦੀਪ ਭੇਜਿਆ। ਉਸ ਦੀ ਜੋੜੀ ਵੀ ਰੱਬ ਨੇ ਖੂਬ ਬਣਾਈ ਸੀ। ਦੋਹਾਂ ਦੇ ਸੰਜੋਗ ਰੱਬ ਨੇ ਵਿਹਲੇ ਬੈਠ ਕੇ ਲਿਖੇ ਸਨ। ਦੋਹਾਂ ਦਾ ਕੱਦ ਵੀ ਇੱਕੋ ਜਿਹਾ ਸੀ, ਵਿਚਾਰ ਵੀ ਦੋਹਾਂ ਦੇ ਇੱਕੋ ਹੀ ਸਨ, ਦਸਤਾਰ, ਗੁਫਤਾਰ, ਰਫਤਾਰ ਇੱਕੋ ਹੀ। ਰਛਪਾਲ ਸਿੰਘ ਨੇ ਆਪਣੇ ਮਨ ਚੋਂ ਸਾਰੇ ਭੈ ਕੱਢ ਦਿੱਤੇ ਸਨ। ਹੁਣ ਬਾਹਰ ਅੰਦਰ ਕਿਤੇ ਵੀ ਜਾਣਾ ਹੁੰਦਾ ਇਕੱਠੇ ਹੀ ਜਾਂਦੇ ਸਨ। ਦੋਹਾਂ ਦਾ ਪਿਆਰ ਭੌਰੇ ਅਤੇ ਫੁੱਲ ਵਾਲਾ ਸੀ, ਸੱਪ ਤੇ ਮਣੀ ਵਾਲਾ ਸੀ। ਕਈ ਵਾਰ ਲੰਘਦੀ ਜੋੜੀ ਨੂੰ ਵੇਖ ਕੇ ਖੁੰਡਾਂ ਉੱਤੇ ਬੈਠਣ ਵਾਲੇ ਸਿਫਤ ਕਰਿਆ ਕਰਦੇ ਸਨ। ਉਹ ਜਾਗਰਾ ਫੌਜੀ ਤਾਂ ਹੁਣ ਇੱਕ ਤੋਂ ਗਿਆਰਾਂ ਬਣ ਗਿਆ। ਫੌਜਣ ਕਾਹਦੀ ਵਿਆਹ ਕੇ ਲਿਆਇਆ, ਫੌਜੀ ਦੇ ਨਾਲ ਜਾਂਦੀ ਜਮਾਂ ਕਪਤਾਨ ਲੱਗਦੀ ਐ। ਬੜੀ ਖੁੱਲ੍ਹੀ ਟੌਰ ਐ ਯਾਰ, ਫੌਜੀ ਤੋਂ ਦੋ ਕਰਮਾਂ ਮੂਹਰੇ ਜਾਂਦੀ ਐ। ਬਸ ਓਏ ਬਸ ਚੌਰਿਆ, ਕਿਤੇ ਦਾ ਟਕਿਆ ਰਹਿ ਜਾਇਆ ਕਰ। ਅੰਮ੍ਰਿਤਧਾਰੀ ਬੀਬੀਆਂ ਵੱਲ ਤਾਂ ਝਾਕਣੋਂ ਹਟ ਜਾ, ਕੰਜਰਾ ਆਪਣੀ ਤਾਂ ਵਿਚਾਰੀ ਧੀਆਂ ਵਰਗੀ ਐ। ਤੇਰੇ ਪਤੰਦਰ ਕਿਸੇ ਖਾਲਸੇ ਨੇ ਸੁਣ ਲਿਆ ਤਾਂ ਖੱਖੜੀ ਵਾਂਗੂ ਖਿਲਾਰ ਦੂ ਤੈਨੂੰ। ਉਹ ਮੈਂ ਤਾਂ ਯਾਰ ਸੁਭਾਗੀ ਗੱਲ ਕੀਤੀ ਐ, ਤੂੰ ਹੋਰ ਹੀ ਪੌੜੀਆਂ ਚੜ੍ਹਨ ਲੱਗ ਪਿਆ, ਪ੍ਰੀਤੇ ਨੇ ਸ਼ਰਮਿੰਦਿਆਂ ਹੁੰਦਿਆਂ ਕਿਹਾ। ਸੁਭਾਗੀ ਕਾਹਦੀ ਐ, ਰਛਪਾਲ ਸਿੰਘ ਦੇ ਵਿਚਾਰੇ ਦੇ ਮਸਾਂ ਦਿਨ ਬੌੜੇ ਨੇ। ਮਹਾਰਾਜ ਇਹਨਾਂ ਦੀ ਉਮਰ ਲੰਬੀ ਕਰੇ, ਅੱਠ ਸਾਲਾਂ ਤੋਂ ਵਿਚਾਰਾ ਮਸਾਂ ਘਰੇ ਟਿਕਿਆ, ਅਜਾਗਰ ਨੇ ਪ੍ਰੀਤੇ ਨੂੰ ਟੋਕਦਿਆਂ ਕਿਹਾ। ਅਰਸ਼ਦੀਪ ਕੌਰ ਕੇਸਰੀ ਸੂਟ ਪਾਇਆ ਕਰਦੀ ਸੀ। ਕਾਲੀ ਦਸਤਾਰ ਦੇ ਉੱਤੋਂ ਦੀ ਸਿਰ ਉੱਤੇ ਲਿਆ ਕੇਸਰੀ ਦੁਪੱਟਾ ਉਸਦੇ ਰੂਪ ਨੂੰ ਨਿਖਾਰਦਾ ਸੀ। ਕੇਂਦਰ ਸਰਕਾਰ ਵੱਲੋਂ ਸਿੱਖਾਂ ਉੱਤੇ ਕੇਸਰੀ ਪੱਗਾਂ ਤੇ ਦੁਪੱਟੇ ਲੈਣ ਤੋਂ ਜਦੋਂ ਦੀ ਪਾਬੰਦੀ ਲਾਈ ਸੀ, ਅਰਸ਼ਦੀਪ ਕੌਰ ਨੇ ਉਦੋਂ ਤੋਂ ਪੱਕੇ ਤੌਰ ਤੇ ਕੇਸਰੀ ਦੁਪੱਟਾ ਸਿਰ ਤੇ ਹੰਢਾਉਣ ਦਾ ਪ੍ਰਣ ਕੀਤਾ ਹੋਇਆ ਸੀ। ਵਿਆਹ ਹੋਏ ਨੂੰ ਸਵਾ ਕੁ ਮਹੀਨੇ ਹੀ ਬੀਤਿਆ ਸੀ ਜਦੋਂ ਕਿ ਗੁਪਤ ਤੌਰ ਤੇ ਸੰਘਰਸ਼ ਵਿੱਚ ਦੁਬਾਰਾ ਸੇਵਾ ਕਰਨ ਲੱਗ ਪਏ ਸਨ, ਕਿਉਂਕਿ ਦੋਹਾਂ ਜੀਆਂ ਦੇ ਅੰਦਰ ਖਾਲਸਾ ਰਾਸ਼ਟਰ ਵੇਖਣ ਦੀ ਤਾਂਘ ਸੀ, ਤੜਪ ਸੀ, ਭੁੱਖ ਸੀ। ਅਰਸ਼ਦੀਪ ਕੌਰ ਨੇ ਤਾਂ ਆਪਣਾ ਕੌਮੀ ਘਰ ਬਣਾਉਣ ਲਈ ਸਵਰਾਜ ਦੀ ਆਜ਼ਾਦੀ ਦਾ ਘੋਲ ਕਰਨ ਲਈ ਰਛਪਾਲ ਸਿੰਘ ਨਾਲ ਵਿਆਹ ਕਰਵਾਇਆ ਸੀ, ਜੀਵਨ ਸਾਥੀ ਬਣਾਇਆ ਸੀ ਉਹਨੂੰ। ਆਪਣੇ ਪਾਪਾ ਦੀ ਸ਼ਹੀਦੀ ਤੋਂ ਬਾਅਦ ਅਰਸ਼ਦੀਪ ਕੌਰ ਦੇ ਅੰਦਰ ਜ਼ਾਲਮਾਂ ਨੂੰ ਸੋਧਣ ਲਈ ਭਾਂਬੜ ਬਲ ਰਹੇ ਸਨ। ਉਸ ਦੇ ਸਬੰਧ ਮੁੱਢ ਤੋਂ ਹੀ ਅਖੰਡ ਕੀਰਤਨੀ ਜਥੇ ਨਾਲ ਸਨ। ਉਸ ਨੇ ਆਪਣੇ ਸੌਣ ਵਾਲੇ ਕਮਰੇ ਵਿੱਚ ਸ਼ਹੀਦ ਭਾਈ ਫੌਜਾ ਸਿੰਘ ਅਤੇ ਸ਼ਹੀਦ ਭਾਈ ਮਹਿੰਗਾ ਸਿੰਘ ਦੀਆਂ ਤਸਵੀਰਾਂ ਲਗਾ ਰੱਖੀਆਂ ਸਨ। ਪਹਿਰ ਰਾਤ ਰਹਿੰਦੀ ਉੱਠ ਕੇ ਨਿਤਨੇਮ ਕਰਨਾ ਉਸ ਦੀ ਬਚਪਨ ਤੋਂ ਆਦਤ ਪੱਕੀ ਹੋਈ ਸੀ। ਅਰਸ਼ਦੀਪ ਦੀ ਭੂਆ ਫੁੱਫੜ ਅਤੇ ਉਹਨਾਂ ਦੇ ਦੋਵੇਂ ਬੱਚੇ ਇੰਦਰਾ ਗਾਂਧੀ ਦੀ ਮੌਤ ਵੇਲੇ ਸਰਕਾਰੀ ਗੁੰਡਿਆਂ ਨੇ ਗਲ ਵਿੱਚ ਬਲਦੇ ਟਾਇਰ ਪਾ ਕੇ ਜਿਉਂਦੇ ਬਾਲ ਦਿੱਤੇ ਸਨ। ਅਰਸ਼ਦੀਪ ਕੌਰ ਦਾ ਫੁੱਫੜ ਏਅਰ ਫੋਰਸ ਵਿੱਚੋਂ ਵਿੰਗ ਕਮਾਂਡਰ ਦੀ ਪੋਸਟ ਤੋਂ ਰਿਟਾਇਰ ਹੋਇਆ ਸੀ। ਸ਼ਾਮ ਦੇ ਸਵਾ ਪੰਜ ਵੱਜ ਚੁੱਕੇ ਸਨ। ਅਰਸ਼ਦੀਪ ਕੌਰ ਨੇ ਰਹਿਰਾਸ ਸਾਹਿਬ ਦਾ ਪਾਠ ਕੀਤਾ। ਨਿਤਨੇਮ ਤੋਂ ਬਾਅਦ ਅਰਸ਼ਦੀਪ ਕੌਰ ਰੋਟੀ ਪਕਾਉਣ ਦੀ ਤਿਆਰੀ ਕਰਨ ਲੱਗੀ। ਮਿੱਟੀ ਦੀ ਚਾਟੀ ਵਿੱਚ ਮੂੰਗੀ ਦੀ ਦਾਲ ਰਿੱਝ ਰਹੀ ਸੀ।